ਤੇ ਗੱਲਾਂ ਵੀ ਬਹੁਤ ਇਹਨਾਂ ਦੀਆਂ ਸੱਚੀਆਂ ਹੋਣ ਵਾਲੀਆਂ। ਔਰ ਅੱਜ ਦਾ ਭਵਿੱਖ ਜੋ ਕਿ ਭਾਜੀ ਦੱਸਣ ਵਾਲੇ ਨੇ ਕਿ ਅੱਜ ਦੇ ਭਵਿੱਖ 'ਚ ਅੱਗੇ ਕੀ ਹੋਣਾ, ਅੱਜ ਤੋਂ 2050-60 ਦੇ ਵਿੱਚ ਵਿੱਚ ਅੱਗੇ ਕਿੱਦਾਂ ਦਾ ਦੌਰ ਆਊਗਾ। ਹੁਣ ਦਾ ਮਾਹੌਲ ਜਿਹੜਾ ਨਾ, 2000 ਕਿੰਨਾ ਚੱਲਣ ਡਿਆ, 25 ਚੱਲਣ ਡਿਆ ਵਾ, ਹਨਾ?
2025।
ਤੇ 2050 ਦੇ ਵਿੱਚ ਵਿੱਚ ਭਾਜੀ ਹੁਣ ਤੁਹਾਨੂੰ ਕਿੱਦਾਂ ਦਾ ਲੱਗਦਾ ਕਿ ਕਿੱਦਾਂ ਦਾ ਦੁਨੀਆ ਜਿਹੜੀ ਉਹ ਬਦਲ ਜੂਗੀ, ਕਿ ਜਾਂ ਅੱਗੇ ਤੋਂ ਅੱਗੇ ਹੋਰ ਜ਼ਮਾਨਾ ਚੇਂਜ ਹੋਊਗਾ, ਕਿ ਜਾਂ ਕੁਛ ਨਾ ਕੁਛ ਪਿਛਲੇ ਜ਼ਮਾਨੇ ਨੂੰ ਲੋਕੀ ਫੋਲੋ ਕਰਨਗੇ?
ਵੇਖੋ, ਪਿਛਲਾ ਜ਼ਮਾਨਾ ਤਾਂ 100% ਚੰਗਾ ਹੈਗਾ। ਉਦੋਂ ਭਾਜੀ ਲਵੇਰਾ ਖੁੱਲ੍ਹਾ, ਦਹੀਂ ਮੱਖਣ ਖੁੱਲ੍ਹਾ, ਲੱਸੀ ਵੀ ਖੁੱਲ੍ਹੀ।
ਹਾਂਜੀ। ਹਾਂ।
ਤੇ ਹੁਣ ਤੇ ਕੋਈ ਮਜ਼ਾ ਜਿਹਾ ਨਹੀਂ ਰਹਿ ਗਿਆ।
ਬਿਲਕੁਲ। ਤੇ ਹੁਣ ਤੁਸੀਂ ਸਾਨੂੰ ਇਹ ਦੱਸੋ ਕਿ ਪਿਛਲੇ ਜ਼ਮਾਨੇ ਦੇ ਵਿੱਚ ਜਦੋਂ ਤੁਸੀਂ
ਉਹ ਭਾਜੀ ਕੀ ਆਲੂ ਦੇ ਢੇਰੀਆਂ ਕਿ ਉੱਦਾਂ ਲੱਗਾ ਕੋਈ ਮਾਂਹ ਮੂੰਹ ਲੱਗੇ, ਕੁੱਤਾ ਫਿਰਨ ਡਿਆ ਨਾ ਸਬਜ਼ੀ ਤੇ, ਪਤਾ ਨਹੀਂ ਕੀ।
ਤੁਹਾਡੀ ਤੇ ਨਹੀਂ ਲੱਗੀ ਸਬਜ਼ੀ ਉਹ?
ਨਹੀਂ, ਸਾਡੇ ਉੱਡੀ ਸਬਜ਼ੀ। ਭਾਜੀ ਪਹਿਲੇ VCR ਹੁੰਦੇ ਸੀ, ਫਿਲਮਾਂ ਵੇਂਹਦੇ ਸੀ ਸਾਰੀਆਂ, ਹੈਂ, ਨਜ਼ਾਰੇ ਲੈਂਦੇ 10-10 5-5 ਰੁਪਈਏ ਪਾ ਕੇ। ਪਿੰਡਾਂ 'ਚ ਤੇ ਲਾਗੇ ਸਕੂਲ ਹੁੰਦੇ ਸੀ।
ਹਾਂ।
ਉਹ ਭਾਜੀ, ਉਹ ਕੌਣ ਆ ਗਏ ਭਾਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ maan690 YouTube channel ਤੇ। ਤੇ ਦੋਸਤੋ, ਅੱਜ ਸਾਡੇ ਨਾਲ ਬੈਠੇ ਨੇ ਬਹੁਤ ਹੀ ਖਾਸ ਮਹਿਮਾਨ ਸਾਡੇ ਬਿੱਟੂ ਮਸੀਹ, ਤੇ ਅੱਜ ਕਰਨਗੇ ਸਾਡੇ ਨਾਲ ਕੁਝ ਗੱਲਾਂ ਸਾਂਝੀਆਂ। ਇਹਨਾਂ ਦਾ ਕਹਿਣਾ ਵਾ ਕਿ ਗੱਲਾਂ ਬਹੁਤ ਖਰੀਆਂ ਨੇ, ਭਾਵੇਂ ਲੋਕਾਂ ਨੂੰ ਲੱਗਣ ਕੌੜੀਆਂ, ਪਰ ਸਾਡੇ ਵੱਲੋਂ ਪੂਰੀਆਂ ਸੱਚੀਆਂ ਨੇ। ਤੇ ਆਓ ਜੀ ਅੱਜ ਸੁਣਦੇ ਆਂ ਭਾਜੀ ਦੇ ਵਿਚਾਰ ਕਿ ਭਾਜੀ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਹੋਰ ਕਿਵੇਂ ਹੋ ਜੀ?
ਵਧੀਆ ਜੀ ਵਧੀਆ, ਟੇਢਾ ਮੇਢਾ ਠੀਕ ਆ।
ਟੇਢਾ ਮੇਢਾ ਠੀਕ। ਤੇ ਭਾਜੀ ਅੱਜ ਤੁਸੀਂ ਦੱਸੋ ਫਿਰ ਆਡੀਅੰਸ ਨੂੰ ਅੱਜ ਕੀ ਕਹਿਣਾ ਚਾਹੋਗੇ?
ਅਸੀਂ ਜੀ ਦੱਸਾਂਗੇ ਵੀ ਪਹਿਲਾ ਸਮਾਚਾਰ ਹੋਰ ਸੀ।
ਹਾਂਜੀ।
ਜ਼ਮਾਨੇ ਹੋਰ ਸੀ। ਹੁਣ ਬਦਲ ਗਏ ਆ।
ਬਿਲਕੁਲ, ਇਹ ਵੀ ਗੱਲ ਸਹੀ ਆ।
ਹਨੀ।
ਤੇ ਉਹ ਜ਼ਮਾਨਾ ਤੇ ਅੱਜ ਆਹ ਜ਼ਮਾਨੇ ਦੇ ਵਿੱਚ ਤੁਹਾਨੂੰ ਕਿੰਨਾ ਕੁ ਫਰਕ ਨਜ਼ਰ ਆ ਰਿਹਾ ਵਾ?
ਬਹੁਤਾ ਇਹਦੇ 150-200% ਆ ਗਿਆ, ਤਾਂ ਚੱਲ ਗਿਆ ਤੇ।
ਮਤਲਬ 100 ਵੀ ਨਹੀਂ, 50 ਨਹੀਂ, ਸਿੱਧਾ ਹੀ 50 ਫੇਰ ਘਟਾ ਗਏ ਜੀ।
ਸਿੱਧਾ 150 ਚੱਲ ਗਿਆ।
50। ਠੀਕ ਹੈ ਜੀ।
ਹਾਂਜੀ।
ਅੱਛਾ ਤੇ ਭਾਜੀ
ਇਹ ਹੁਣ ਇਹ ਜੀ ਭਾਜੀ ਕਿੱਥੇ ਲਿਆਂਦਾ ਸਾਨੂੰ, ਸਬਜ਼ੀ ਮੰਡੀ ਕਿ ਦਾਣਾ ਮੰਡੀ ਲਿਆਂਦਾ?
ਇਹ ਤੇ ਭਾਜੀ ਵੇਖੋ, ਤੁਸੀਂ ਜਿੱਥੇ ਸਾਨੂੰ ਕਿਹਾ ਅਸੀਂ ਆ ਗਏ ਆਂ।
ਹਾਂਜੀ।
ਹਾਂਜੀ, ਤੇ ਹੁਣ ਤੁਸੀਂ ਸਾਨੂੰ ਇਹ ਦੱਸੋ ਕਿ ਪਿਛਲੇ ਜ਼ਮਾਨੇ ਦੇ ਵਿੱਚ ਜਦੋਂ ਤੁਸੀਂ
ਉਹ ਭਾਜੀ ਕੀ ਆਲੂ ਦੇ ਢੇਰੀਆਂ ਕਿ ਉੱਦਾਂ ਲੱਗਾ ਕੋਈ ਮਾਂਹ ਮੂੰਹ ਲੱਗੇ ਇੱਥੇ?
ਪਤਾ ਨਹੀਂ ਭਾਜੀ, ਮੈਂ ਵੀ ਅੱਜ ਹੀ ਆਇਆ ਤੁਹਾਡੇ ਕੋਲ।
ਕੁੱਤਾ ਫਿਰਨ ਡਿਆ ਨਾ ਸਬਜ਼ੀ ਤੇ, ਪਤਾ ਨਹੀਂ ਕੀ।
ਤੁਹਾਡੀ ਤੇ ਨਹੀਂ ਲੱਗੀ ਸਬਜ਼ੀ ਉਹ?
ਨਹੀਂ, ਸਾਡੇ ਉੱਡੀ ਸਬਜ਼ੀ।
ਠੀਕ ਠੀਕ। ਅੱਛਾ ਤੇ ਭਾਜੀ ਗੱਲ ਕਰਦੇ ਆ, ਮਜ਼ਾਕ ਹਾਸਾ ਹੋ ਗਿਆ। ਹੁਣ ਆਓ ਜਿਹੜਾ ਸੀਰੀਅਸ ਗੱਲ ਦੇ ਵਿੱਚ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਭਾਜੀ ਮਜ਼ਾਕੀਏ ਵੀ ਬਹੁਤ ਨੇ ਤੇ ਗੱਲਾਂ ਵੀ ਬਹੁਤ ਇਹਨਾਂ ਦੀਆਂ ਸੱਚੀਆਂ ਹੋਣ ਵਾਲੀਆਂ। ਔਰ ਅੱਜ ਦਾ ਭਵਿੱਖ ਜੋ ਕਿ ਭਾਜੀ ਦੱਸਣ ਵਾਲੇ ਨੇ ਕਿ ਅੱਜ ਦੇ ਭਵਿੱਖ 'ਚ ਅੱਗੇ ਕੀ ਹੋਣਾ, ਅੱਜ ਤੋਂ 2050-60 ਦੇ ਵਿੱਚ ਵਿੱਚ ਅੱਗੇ ਕਿੱਦਾਂ ਦਾ ਦੌਰ ਆਊਗਾ, ਉਹ ਭਾਜੀ ਕੋਲੋਂ ਆਪਾਂ ਸੁਣਦੇ ਆਂ ਬਾਅਦ ਵਿੱਚ। ਪਹਿਲਾਂ ਭਾਜੀ ਕੋਲੋਂ ਸੁਣਦੇ ਆਂ ਆਪਾਂ ਗੱਲਾਂ ਬਾਤਾਂ ਕਿ ਭਾਜੀ ਪਿਛਲਾ ਜ਼ਮਾਨਾ ਕਿੱਦਾਂ ਦਾ ਸੀ?
ਪਿਛਲਾ ਜੀ ਪਹਿਲੇ ਤੇ ਰੇਡੀਓ ਵਾਜੇ ਆਉਂਦੇ ਸੀਗੇ।
ਹਾਂਜੀ।
ਮੁੜ ਕੇ ਟੈਲੀਵਿਜ਼ਨ ਆਏ।
ਠੀਕ ਹੈ ਜੀ।
ਉਹਦੇ ਟੈਲੀਵਿਜ਼ਨ ਦੇ ਮਗਰ ਦੁਨੀਆ ਪੈ ਗਈ, ਹਨੀ। ਹੁਣ ਸਿੱਧੀ ਫੋਨ ਦੇ ਮਗਰ ਪੈ ਗਈ ਦੁਨੀਆ, ਹਨੀ। ਪਿਛਲੇ ਆਈ ਆ, ਪਹਿਲੇ ਉਂਗਲ ਟੇਢੀ ਮੇਢੀ ਕਰਕੇ ਬਾਟੇ ਖੇਡਦੇ ਸੀ।
ਬਾਟੇ ਖੇਡਣੇ।
ਹਨੀ।
ਹਾਂਜੀ।
ਗੁੱਲੀ ਡੰਡਾ, مڑ کے کھڑبانے دے اکھاں نوں، اوہ اودھر وج، ایدھر وج، ہے نی۔ پھٹی رکھنی، جھولا رکھنا ماڑا موٹا۔
موڈھے تے پا کے جانا۔
موڈھے تے پا کے جانا سکول دور، کوئی دور ہوندا، کوئی لاگے ہوندا سی۔ تے ٹائم پاس کرنا۔ چلو کھیڈاں ختم ہو گئیاں، بس سٹاپو جیہا کھیڈنا کڑیاں نے، منڈیاں نے۔
آہا، پینگھاں وی جھوٹدے۔
اک پاسے ایدھر پینگھاں جھوٹنیاں ساون مہینے چ۔
مطلب کہ اودوں ماحول بڑا ہے نا،
ماحول بڑا ودھیا سی جی، ودھیا، ودھیا۔
ٹھنڈی ٹھنڈی ہوا، نم دیاں چھاواں۔
ساریاں جی ساریاں۔
نم دی چھاں، بوہڑ دی چھاں۔
بوہڑ دی چھاں۔
ہے نا؟
ہواواں وگنیاں ٹھنڈیاں تتیاں۔
ہاں جی، ہاں جی۔
اے سی چل پئے۔
اے سیاں دے نال بیماریاں زیادہ ہو اودوں فیر تہاڈا کھان پین کداں دا ہوندا سی بھا جی؟
بیماریاں میں کہندا۔ اودوں کھان پین اودوں بھا جی لویرا کھلا، دہیں مکھن کھلا۔
ہاں جی۔
لسی وی کھلی۔ ہاں۔ تے ہن تے کوئی مزہ جیہا نہیں رہ گیا۔
بالکل۔
تے ہن تے خوراک مک گئی۔ سپریاں آئی، سپریاں تکھیاں آ گئیاں۔
کہ جاں زمانہ چینج ہون دے کارن؟
نہیں، زمانے نال وی فرق پے گیا وا نی۔
اچھا جی۔
ہاں جی، ددھ ہے نہیں آ۔ ہاں۔ ڈیریاں چ ددھ تے ایس ویلے مک گیا وا، لویرے ہے نہیں تے ددھ تے مکنا ای آ۔
ہاں، لویرے گھٹ گئے۔
اک دن میں ڈیری چ ددھ لین گیا اک ویلے تے ڈیری والا کہندا ددھ گیا ہن، مک گیا، ہن ਜਾ گھر نوں۔ آپاں چپ کر کے گھر نوں آ گئے آن کے۔ ہاں۔ تے نیلی کالی چاہ پی کے تے آپاں سوں گئے۔
اچھا جی، مطلب کہ بھا جی آپاں اک گل ہور کردے آں، جدوں تہاڈے لویرا کھلا سیگا نا کھان پینا، تے تہاڈے باپو جیہڑے سیگے فادر صاحب، اوہناں دا سبھاء، تہاڈے مدر دا سبھاء، مطلب کہ کداں دا سیگا، کداں تسیں سکول اوس ٹائم جاندے ہوندے سی، کی تہاڈے کول ہوندا سی؟ کہ اج دے کول ویکھو نا، اج دے ماحول دے وچ بائیکاں آ گئیاں، کوئی کچھ آ گیا، چھوٹے چھوٹے بچے نیں، اوہناں کول بائیکاں وا، کالجاں سکولاں دے وچ خود جاندے نیں۔
ساڈے والے تے تر کے جاندے ہوندے جی۔
اچھا جی۔
پنڈاں چ تے لاگے سکول ہوندے سی۔ ہاں۔ پھٹی رکھنی، جھولا رکھنا ماڑا موٹا۔
موڈھے تے پا کے جانا۔
موڈھے تے پا کے جانا سکول دور، کوئی دور ہوندا، کوئی لاگے ہوندا سی۔ تے ٹائم پاس کرنا۔ ہن تے میں کہندا وی نالے کاراں چ وی پڑھن جاندے، موٹر سائیکلاں تے وی جاندے آ، ہے نی۔
زمانے دے نال نال بہت چینج ہو گیا نا۔
سکول کی ایس لٹن ڈئے لوکی، ہے نی۔ پہلاں جی ٹی وی ہوندے سیگے، چٹی فوٹو کڈھدے سی اوہ۔
Black and white.
Black and white کڈھدے، ہے نی۔
اچھا، اچھا۔
تے ساڈا پاپا کتے چک لیا ٹی وی شہروں، بڑی دنیا ویہندی رہی آ ساڈے۔
مطلب پنڈ دے وچ سارے اکٹھے ہوئے؟
پنڈ چ آہو، پہلے اک آیا، مڑ کے دو آ گئے، مڑ کے اوہ سارے پنڈ کوئی چٹے ہو گئے تے۔
ہاں جی۔
ہاں جی۔ تے میں کہندا کہن نوں گلاں، چٹے چٹے بندے نچنے بھڑکنے، کیہڑی بلا آ گئی ایتھے۔ ہاں۔ ہے نی؟ ہن تے رنگین ٹی وی آ گئے، LCDیاں آ گئیاں، فون آ گئے۔ ہن تے جو بیٹھے جو مرضی ویکھو اپنے گھراں چ۔ پہلے کسے دے گھر جانا، ਟਾਈਮ ویکھنا کنا وا، اگلے کہنا چل جاؤ بئی بند کرن لگے اسیں ٹی وی، بئی سونا وا، ہے نی؟ ہن تے میں کہندا کاہنوں گلاں۔ تے پاپے نے ٹی وی گھر لیاندا تے اسیں گھرے بہہ کے تے گزارا اپنا کردے رہے۔ بھائی پہلے VCR ہوندے سی، فلماں ویہندے سی ساریاں۔ ہیں، نظارے لیندے 10-10، 5-5 روپئے پا کے۔
تے فیر کرائے تے فلم۔
کرائے تے لیاؤنا VCR، ویکھنا ساری ساری رات۔ مڑ کے ہندی ویکھنیاں فلماں، punjabi ویکھنیاں، سنی دیول دی ویکھنی، مٹھن دی ویکھنی، punjabi یاری جٹ دی ویکھنی، کدی کوئی ویکھ لینی اسیں۔
مطلب کہ اوہ دن دے وچ
اوہ دن چ بڑے سکھی سی، این ودھیا سی۔
تے اودوں ماحول وی چنگا سی۔
ماحول ساری ساری رات ویہندے رہنا۔
ہاں جی۔
کوئی سانوں چت چیتا نہیں کوئی وی سونا بہنا کدوں آ۔
کیا بات آ۔
ہن تے اوہ ماحول ای نہیں رہ گئے تے نہ ہن تے آہ فون آ گئے جی، ٹچ فون آ گئے جیہنوں کہندے ٹچ۔ پتا نہیں ہٹ کہندے کہ ٹچ کہندے، مینوں تے ایہہ وی نہیں پتا۔
ہاں جی، ہاں جی۔
تے ہن تے نیانیاں کول، 3-3 سال دے نیانے کول، بچے کول فون وا۔ تے رب نے سانوں وی اک نکا جیہا دے تا وا۔ اسیں وی ہن فون تے لگے رہندے، کم تے گھٹ ای جاندے۔ اج دا ماحول جی آ، ہر بچے کول فون وا، 2 سال دے کول، 5 سال دے کول، 10 سال دے کول۔ ہن تے اوہ گلاں ای نہیں رہ گئیاں، نہ سمیں رہ گیا، نہ ٹائم رہ گیا۔
صحیح گل آ۔
تے ہر بندے کول فون، اک کی دو دو فون وا، بچے کول، پیو کول، ماں کول، وکھرے وکھو وکھ۔
سمیں دے نال نال۔
سمیں دے نال سانوں وی بدلنا پینا ہن۔
اچھا جی۔
سارے بدلنا ای پینا۔
تہاڈے کول کنے نیں؟
میرے توں وی آہ دو پئے آ، وے لاگے رکھے ہن۔
اچھا، اک سمپل، اک ٹچ اے۔
آہو، رب نے ٹچ وی دے تا وا۔
مطلب کہ سمیں دے نال نال جداں فیر جداں جداں اگاڑی سماں ودھدا گیا، اوداں اوداں جیہڑے سسٹم جیہڑا بدلدا گیا۔
ہاں جی، ہاں جی۔ بدلدا گیا جی، بدلدا گیا۔
ٹھیک اے جی، پچھلیاں گلاں بھائی نے دسیاں، بہت ودھیا لگیاں تے بہت مزہ آیا سن کے کہ ہے نا اودوں کداں دا ماحول چلدا سی تے ہن دا بھا جی کہندے وی ہن دا ماحول جیہڑا نا 2000 کنا چلن ڈیا، 25 چلن ڈیا۔
2025 جی۔
ہے نا؟ تے 2050 دے وچ وچ بھا جی ہن تہانوں کداں دا لگدا کہ کداں دا دنیا جیہڑی اوہ بدل جوگی کہ جاں اگے توں اگے ہور زمانہ چینج ہوؤگا کہ جاں کچھ نہ کچھ پچھلے زمانے نوں لوکی فالو کرن گے؟
ویکھو، پچھلا زمانہ تاں 100% چنگا ہیگا، نہیں۔
مطلب کہ نہیں کرن گے؟
نہیں کرن گے، نہیں، نہیں۔
ہاں، اوہ نہیں دن آؤنے۔
اوہ نہیں دن آؤنے، ایہہ تے مینوں لگدا وی دن ایہہ توں وی تھوڑے جیہے تیز آؤنے آ۔ دنیا اگانہہ ودھدی جانی اے، نہیں۔ ہاں جی، اگے دنیا تھوڑی پچھانہہ سی، نہ فون سی، نہ کچھ سی، نہ، ہے نی۔ ہے نی۔
اچھا، تے بھا جی آپاں اک گل ہن کردے آں ہور کہ اوہ زمانہ کداں دا سی کہ جدوں مطلب اودوں جداں ہن اج کل کڑیاں منڈے ہے نا 14-14 سال، 16-16 سال نہیں پین دیندے، ویاہ کرا لیندے آ، ہے نا؟
اوہ جی پہلے
تہاڈا جیہڑا جدوں تہاڈا دور سیگا، اودوں تہاڈے کنی عمر دے وچ جیہڑا ویاہ منیا جاندا سی؟ کہ تہاڈے واری وی ویکھ وکھالے ہوندے سی کہ جاں مطلب کی سسٹم ہوندا سی؟
ساڈے والے ویکھ وکھالے کوئی نہیں جی، سدھا ای رشتہ کردے سی۔
کوئی مطلب نہ منڈا ویکھنا نہ
کچھ نہیں جی، کچھ نہیں، کچھ نہیں بھائی۔
مطلب جدوں گھر آ گئی اودوں ای پتا لگنا۔
اودوں لگنا، دنیا نے دوروں دور آؤنا ویکھن۔
ہاں جی۔
ہاں جی۔ تے ہن تے تہانوں پتا ای آ، اج کل دے منڈے کڑیاں ਛੋਟੀ ਉਮਰ 'ਚ ਈ ਕਰਾਈ ਫਿਰਦੇ ਰਿਸ਼ਤੇ, ਵਿਆਹ, ਕੋਈ ਇੰਨਾ ਨਹੀਂ ਆ, ਪਿਛਲਾ ਜ਼ਮਾਨਾ ਨਹੀਂ ਰਿਹਾ। ਮੇਰਾ ਵੀ ਵਿਆਹ ਹੋਇਆ, ਮੈਂ ਪਰ ਆਪਣੀ ਘਰ ਵਾਲੀ ਵੇਖਣ ਨਹੀਂ ਗਿਆ, ਸਿੱਧੀ ਲਿਆਂਦੀ ਆਪਣੀ।
ਮਤਲਬ ਕਿ ਕੋਈ ਵੇਖ ਵਖਾ ਉਦੋਂ ਗੱਲਾਂ ਅਣਖਾਂ ਦੀਆਂ ਹੁੰਦੀਆਂ।
ਨਹੀਂ, ਕੋਈ ਨਹੀਂ ਜੀ, ਕੋਈ ਅਣਖਾਂ ਦੀਆਂ ਹੁੰਦੀਆਂ।
ਹੁਣ ਤੇ ਅਣਖ ਹੀ ਨਹੀਂ ਰਹਿ ਗਈ।
ਨਾ ਜੀ ਨਾ, ਨਾ।
ਪਿਛਲਾ ਜ਼ਮਾਨਾ।
ਕੋਈ ਪਿਛਲਾ ਸਾਰਾ ਜ਼ਮਾਨਾ ਠੀਕ ਸੀ ਆਪਣੇ ਹਿਸਾਬ 'ਚ, ਤੇ ਹੁਣ ਤੇ ਤੇਜ਼ ਤੋਂ ਤੇਜ਼ ਚੱਲਣ ਡਿਆ। ਓ ਭਾਜੀ, ਉਹ ਕੌਣ ਆ ਗਿਆ ਭਾਜੀ?
ਹਾਂਜੀ ਭਾਜੀ, ਅੱਜ ਤੁਹਾਡੀ ਗੱਲ ਕਰਾਉਨੇ ਆਂ, ਭਾਜੀ ਹੁਣੀ ਤਿਆਰ ਹੁੰਦੇ ਪਏ ਸੀ।
ਉਹ ਦੇਖਿਓ ਭਾਜੀ।
ਤੇ ਇਹ ਉਹ ਜਿਹੜੇ ਪਿੰਡਾਂ ਦੇ ਵਿੱਚ ਹੈ ਨਾ ਆਪਣੀ ਕਲਾਮਾਤ ਦਿਖਾਉਂਦੇ ਨੇ, ਆਪਾਂ ਉਹਨਾਂ ਨਾਲ ਵੀ ਅੱਜ ਗੱਲਬਾਤ ਕਰਦੇ ਆਂ। ਭਾਜੀ ਰੱਬ ਸਵਾਬੀ ਮਿਲ ਗਏ ਨੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ, ਠੀਕ ਠਾਕ ਹੋ?
ਠੀਕ ਠਾਕ, ਠੀਕ ਠਾਕ ਜੀ।
ਅੱਜ ਕਿਹੜਾ ਭੇਸ ਬਦਲਿਆ ਹੈ?
ਅੱਜ ਗੁਜਰੀ ਵਾਲਾ ਬਦਲਿਆ ਸੀ, ਗੁਜਰੀ।
ਅੱਛਾ ਜੀ।
हाँ, जो लड़की होती
ਕਿੱਥੋਂ ਆਏ ਤੁਸੀਂ ਆਪਣਾ?
ਹਾਂਜੀ।
ਕਿਹੜਾ ਏਰੀਆ?
राजस्थान।
ਮੈਂ?
ਰਾਜਸਥਾਨ। ਓਕੇ, ਓਕੇ। ਕੀ ਕਹਿਣਾ ਚਾਹੋਗੇ ਫਿਰ?
क्या कहना चाहना है सर, मनोरंजन करते हैं पब्लिक का।
बिल्कुल।
Entertainment करते हैं।
बिल्कुल, बिल्कुल।
हाँ, कला जो होती है बहरूपिया की, दुनिया को पता है।
बिल्कुल।
बहरूपिया, इसका मतलब ये कोई रूप नहीं होता बहरूपिया का।
सभी जो चेंज कर लेते हैं।
हाँ, सारे भिखारी से साधु संत, फकीर, पुलिस कमिश्नर, डॉक्टर, वकील।
तो जब आप पुलिस का भेस बदलते हो तो आपको कोई बोलता नहीं है कि
नहीं सर, परमिशन होती है ना हमारी, डीसी, थाने से, पंचायत से, सब जगह की परमिशन होती है, तभी बनते हैं।
तो मतलब आपको कोई नहीं है ना बोल सकता?
नहीं, नहीं सर।
आपका लाइसेंस होगा ना?
लाइसेंस बना हुआ है। इधर आसपास सारे पिंडों में, सारे पिंडों में हमको जानते हैं बहरूपिया।
तो कितनी खुशी मिलती है आपको जब?
सर, हमको तो सबसे ज्यादा खुशी हमको मिलती है और उससे ज्यादा तब मिलती है जब हमारे साथ बच्चे साथ में गांव में इकट्ठे होते हैं, तब जाके हमारा रोल भी अच्छा लगता है।
बच्चों का एंटरटेन करते हो तो बच्चे खुश हो जाते हैं।
हाँ सर, बहुत से बच्चे सुधर भी जाते हैं।
बिल्कुल।
क्योंकि आजकल के मोबाइल ज्यादा चलाते हैं, ट्यूशन नहीं जाते हैं, जिद करते हैं, पैसे मांगते हैं, घर वालों को परेशान करते हैं।
बिल्कुल, बिल्कुल। बिल्कुल।
बहुत ऐसे बच्चे होते हैं जो ਸਾਡਾ ਨਾਮ ਸੁਣ ਕੇ ਹੀ ਕਾਂਪਣਾ ਸਟਾਰਟ ਹੋ जाता है, वो काम ਛੱਡ ਦਿੰਦੇ ਕਿ ਬਹਿਰੂਪੀਆ ਆ ਜਾਏਗਾ, ਫੜ ਜਾਣਾ ਤੈਨੂੰ।
बिल्कुल, बिल्कुल।
हाँ, तो वो ਆਖੇ लगना स्टार्ट हो जाते हैं।
<laughs> बिल्कुल, आपका मैसेज भी अच्छा है ना।
है ना?
हाँ, इससे भी बच्चे थोड़ा शांत हो जाते हैं ना।
शांत हो जाते हैं।
हाँ, बिल्कुल, बिल्कुल।
और आपने भी देखा होगा गांव में।
मैंने देखा।
आएगी मेरे।
हाँ।
ਯਾਰ।
ठीक है जी, thank you जी, बहुत बढ़िया लगा बात कर कर।
बहुत बहुत धन्यवाद सिंह साहब। बहुत बहुत सर।
Thank you.
धन्यवाद।
ਬਿਲਕੁਲ ਭਾਜੀ, ਜਿੱਦਾਂ ਤੁਸੀਂ ਨਾ ਦੱਸਿਆ ਕਿ ਅਸੀਂ ਉਦੋਂ ਜਿਹੜੀ ਆਪਣੀ ਵਾਈਫ ਨੂੰ ਵੇਖਦੇ ਨਹੀਂ ਹੁੰਦੇ, ਸਿੱਧਾ ਹੀ ਵਿਆਹ ਹੋ ਜਾਂਦਾ।
ਸਿੱਧਾ ਵਿਆਹ ਹੋ ਜਾਂਦਾ ਸੀ।
ਅੱਜ ਦਾ ਜਿਹੜਾ ਸਿਸਟਮ ਹੈ, ਅੱਜ ਦੇ ਦੌਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦੌਰ ਬਾਰੇ ਅਸੀਂ ਇਹ ਕਹਿੰਦੇ ਆਂ ਭਾਜੀ ਕਿ ਪਹਿਲੇ ਭੈਣ ਭਰਾ ਵੀ ਜਾਂਦੇ ਹੁੰਦੇ ਇਕੱਠੇ ਬਹਿ ਕੇ।
ਹਾਂਜੀ।
ਹੁਣ ਦੇ ਸਮੇਂ 'ਚ।
ਹਾਂਜੀ।
ਤੇ ਲੋਕੀ ਗਲਤ ਸਮਝ ਲੈਂਦੇ ਵੀ ਇਹ ਕੋਈ ਕਿਹਨੂੰ ਚਾੜ੍ਹੀ ਫਿਰਨ ਡਏ ਹਨ।
ਬਿਲਕੁਲ, ਬਿਲਕੁਲ, ਇਹ ਬੜੀ ਸਮਝ ਲੈਂਦੇ ਨੇ ਲੋਕ, ਹਾਂ।
ਸਮਝ ਲੈਂਦੇ ਆ ਲੋਕੀ। ਉਲਟ ਫਹਿਮੀ ਸਮਝ ਲੈਂਦੇ, ਹੋਰ ਚੱਕਰ 'ਚ ਆ ਕੋਈ ਜਾਂਦੇ ਨਹੀਂ।
ਹਾਂ, ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਮਾਹੌਲ ਬਾਰੇ ਕਿ ਤੁਸੀਂ ਕੀ ਹੋ ਸਕਦਾ ਅੱਗੇ, ਕੀ ਮਤਲਬ ਤੁਹਾਨੂੰ ਲੱਗਦਾ ਕਿ ਇਹ ਜਿਹੜੀ ਜਨਰੇਸ਼ਨ ਆ ਵਿਗੜ ਚੁੱਕੀ ਆ, ਇਹਦੇ ਪਿੱਛੇ ਕੀ ਕਾਰਨ ਆ ਕਿ ਵਿਗੜਨ ਦਾ ਕੀ ਮਾਹੌਲ ਆ?
ਮੈਂ ਤੇ ਰੱਬ ਦੇ ਅਗਾੜੀ ਦੁਆਵਾਂ ਮੰਗਣਾ ਵੀ ਅੱਵਲ ਤੇ ਸਹੀ ਹੋ ਜੇ ਮਾਹੌਲ ਆਪਣਾ।
ਹਾਂਜੀ।
ਪੰਜਾਬ ਦਾ ਵੀ, ਸਾਰੇ ਦੇਸ਼ ਦਾ ਵੀ।
ਤੇ ਅਗਾੜੀ ਦੁਨੀਆ ਦੇ ਹੱਕ ਚ ਵਾ, ਕੀ ਪਤਾ ਵਧਣਾ ਵਾ ਕਿ ਘਟਣਾ।
ਅੱਜ ਦੀ ਜਨਰੇਸ਼ਨ ਤੱਕ ਜਿਹੜੀਆਂ ਪਿਛਲੀਆਂ ਬੀਤੀਆਂ ਓਲਡ ਪੰਜਾਬ ਦੀਆਂ, ਓਲਡ ਕਲਚਰ ਦੀਆਂ ਗੱਲਾਂ ਜਿਹੜੀਆਂ, ਉਹ ਮਤਲਬ ਸੁਣ ਸਕਣ ਕਿ ਪਿੱਛੇ ਕੀ ਚੱਲਦਾ ਹੁੰਦਾ ਸੀ ਤੇ ਕਿੱਦਾਂ ਦਾ ਮਾਹੌਲ ਸੀਗਾ। ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਵੀਡੀਓ ਨੂੰ, ਸਪੋਰਟ ਕਰਿਓ, ਤਾਂ ਕਿ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਅਸੀਂ ਲੈ ਕੇ ਹਾਜ਼ਰ ਹੁੰਦੇ ਰਹੀਏ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।